ਦੇਖੋ ਮੈਨੂੰ ਕਾਫੀ ਲੇਟ ਇਹ ਗੱਲ ਕਰਨੀ ਪੈ ਰਹੀ ਆ ਪਤਾ ਸਵੇਰ ਦਾ ਹੀ ਸੀ ਜੋ ਕੁਝ ਚੱਲ ਰਿਹਾ ਸੀ ਪਰ ਹੁਣ ਇਸ ਵੇਲੇ ਜਿਹੜੀ ਆ ਹੱਦ ਆ ਉਹ ਹੋ ਗਈ ਦੇਖੋ ਹਾਰੀ ਦਿੱਲੀ ਚ ਆਮ ਆਦਮੀ ਪਾਰਟੀ ਉੱਚ ਕੋਈ ਸ਼ੱਕ ਨਹੀਂ ਬੀਜੇਪੀ ਨੇ ਅਸੀਂ ਸਾਰਿਆਂ ਨੇ ਮਿਹਨਤ ਕੀਤੀ ਆ ਆਮ ਆਦਮੀ ਤੇ ਕੇਜਰੀਵਾਲ ਨੂੰ ਹਰਾਉਣ ਦੀ ਤੇ ਮਹਾਰਾਜਾ ਸਤੋਜ ਸਾਹਿਬ ਨੇ ਜਿਹੜੇ ਉਹ ਬਹੁਤ ਇਥੋਂ ਤੇਜ਼ ਹੋ ਕੇ ਗਏ ਨੇ सीएम ਦੀ ਕੁਰਸੀ ਬਚਾਉਣ ਲਈ ਜੋ ਕੁਛ ਮੇਰੇ ਖਿਲਾਫ ਮੈਂ ਹੈਰਾਨ ਹੋ ਗਿਆ ਤੁਸੀਂ ਮੈਂ ਇਹ ਨਹੀਂ ਕਹਿੰਦਾ ਤੁਸੀਂ ਚੀਫ ਮਿਨਿਸਟਰੋ ਮਹਾਰਾਜ ਮਹਾਰਾਜਾ ਸਟੋਜ ਨੂੰ ਹਿੰਮਤ ਹੈ ਤਾਂ ਮੇਰੇ ਤੇ ਘਰੋਂ ਨਾ ਐਫ ਆਈ ਆਰ ਦਰਜ ਮੇਰੇ ਤੇ ਘਰੋਂ ਪਰਚਾ ਦਰਜ ਤੁਸੀਂ ਲੁਧਿਆਣੇ 'ਚ ਇਸ ਵੇਲੇ ਰਜੀਵ ਰਾਜੇ ਤੇ ਉਹ ਬੱਚੇ ਨੇ ਤੁਸੀਂ ਸਾਰਾ ਡਾਟਾ ਮੰਗਾ ਕੇ ਵੀ ਲੁਧਿਆਣੇ ਦੇ ਵਿੱਚ ਜਾਂ ਪੰਜਾਬ 'ਚ ਕਿਹੜੇ ਕਿਹੜੇ ਲੋਕ ਨੇ ਜਿਹੜੇ ਮੇਰੇ ਨੇੜੇ ਆ ਕਿ ਤੁਸੀਂ ਇੱਕ ਕਾਰੋਬਾਰੀ ਇੱਕ ਡੈਸਟਲਿਸਟ ਜਿਹੜਾ ਮੇਰਾ ਯੂਥ ਵੇਲੇ ਦਾ ਮੇਰਾ ਦੋਸਤ ਆ ਤੇ ਉਹਦੇ ਉੱਤੇ ਤੁਸੀਂ ਅੱਜ ਹੁਣੀ ਉਹਦੇ ਮਾਪੇ ਬਜ਼ੁਰਗਾਂ ਦਾ ਮੈਨੂੰ ਟੈਲੀਫੋਨ ਆਇਆ ਵੀ ਸਾਡੇ بیٹے ਤੇ ਜਿਹੜੇ ਵੱਡੇ ਕਾਰੋਬਾਰੀ ਨੇ ਉਹਨਾਂ ਦੇ ਉੱਤੇ ਐਕਸਟ੍ਰੈਸ਼ਨ ਦਾ ਵੀ ਆ ਨੰਬਰ ਤੋਂ ਜੇ ਇੱਕ ਟੈਲੀਫੋਨ ਆਇਆ ਇਹਦੇ ਉੱਤੇ ਉਹਨਾਂ ਨੇ ਫਰौती ਮੰਗੀ ਤੇ ਉਹਨਾਂ ਨੂੰ ਤੁਸੀਂ ਅੱਜ ਉਹ ਕਿਸੇ ਬੰਦੇ ਪੁਰਾਣੇ ਫੜੇ ਹੋਏ ਜਿਹੜੇ ਤੁਹਾਡੇ ਕ੍ਰਿਮੀਨਲ ਨੇ ਉਹ ਤੋਂ ਤੁਸੀਂ ਉਹਦੇ ਉੱਤੇ ਕਹਾ ਕੇ ਪੁਲਿਸ ਚ ਉਹਤੇ ਕੇਸ ਦਰਜ ਕਰਤਾ ਉਹਨੂੰ ਚੱਕ ਕੇ ਲੈ ਗਏ ਧੋਖੇ ਨਾਲ ਹੁਣ ਤੁਸੀਂ ਉਸ ਤੋਂ ਬਾਅਦ ਤਕਰੀਬਨ 10 ਜਗ੍ਹਾ ਤੇ ਜਿਹੜੇ ਮੇਰੇ ਦੋਸਤ ਮੇਰੇ ਪਾਰਟੀ ਨਾਲ ਜੁੜੇ ਹੋਏ ਬੰਦੇ ਐਸ ਵੇਲੇ ਥੋੜੀ ਪੁਲਿਸ 10 ਜਗ੍ਹਾ ਜਿਹੜੀ ਰੇਡ ਆ ਉਹ ਛੋਟੇ ਮੁੰਡਿਆਂ ਤੇ ਨੌਜਵਾਨਾਂ ਤੇ ਬੱਚਿਆਂ ਤੇ ਉਹਤੇ ਕਰ ਚੁੱਕੀ ਆ ਤੇ ਪਤਾ ਨਹੀਂ ਰਾਤ ਨੂੰ ਕਿੰਨਿਆਂ ਨੂੰ ਹੋਰ ਚੱਕਣਗੇ ਰੈਸਟ ਕਰਨਗੇ ਕਿਹੜੇ ਕਿਹੜੇ ਉਹਨਾਂ ਤੇ ਕੇਸ ਪਾਉਣਗੇ ਪਰ ਮੈਂ ਕਹਿਣਾ ਮੈਂ ਆਪ ਜਨਾਬ ਮੈਂ ਆਪ ਤੇਰੇ ਦਰਵਾਜੇ ਦੇ ਮੂਹਰੇ ਇਹ ਚੀਫ ਮਿਨਿਸਟਰੀਆਂ ਤਾਂ ਰਹਿੰਦੀਆਂ ਨਹੀਂ ਹੁੰਦੀਆਂ ਕਿੰਨਾ ਚਿਰ ਰਹਣੀਆਂ ਚੀਫ ਮਿਨਿਸਟਰੀਆਂ ਤੇ ਤੁਸੀਂ ਕਿਹਨੂੰ ਡਰਾ ਰਹੇ ਹੋ ਕਿਹਨੂੰ ਡਰਾਉਣ ਦੀ ਕੋਸ਼ਿਸ਼ ਕਰ ਰਹੇ ਹੋ ਜੀਲਾਂ ਤੋਂ ਕੋਈ ਡਰਦਾ ਹੈ ਤੇ ਮੈਂ ਆ ਪਾਰਲੀਮੈਂਟ ਸੈਸ਼ਨ ਖਤਮ ਹੋ ਜਾਏਗਾ ਦੋ ਤਿੰਨ ਦਿਨ ਦੀ ਗੱਲ ਆ ਤੇ ਮੈਂ ਆ ਆ ਪਾ ਕੇ ਚੀਫ ਮਿਨਿਸਟਰ ਤੁਹਾਡੇ ਘਰ ਦੇ ਬਾਹਰ ਜਿਹੜਾ ਤੁਸੀਂ ਕਿਲਾਬੰਦੀ ਕੀਤੀ ਆ ਜਿੱਥੇ ਤੁਸੀਂ ਅੰਦਰ ਲੁਕੇ ਰਹਨੇ ਹਾਂ ਜਿਹੜੇ ਮਹਿਲ ਚ ਮੈਂ ਆਪ ਬਾਹਰ ਆ ਕੇ ਤੁਹਾਡੇ ਸਾਰੀਆਂ ਗੱਲਾਂ ਕਰੂੰਗਾ ਤੇ ਮੀਡੀਆ ਉੱਥੇ ਸੱਦ ਕੇ ਕਰੂੰਗਾ ਤੇ ਹਿੰਮਤ ਹੋਈ ਮੈਨੂੰ ਅਰੈਸਟ ਕਰ ਲਿਓ ਜੇ ਤਾਕਤ ਦੇ ਨਸ਼ੇ ਚ ਚੂਰ ਹੋਏ ਹਾਂ ਜੀ ਚ ਪਰ ਮੈਂ ਆਪ ਉੱਥੇ ਆ ਕੇ ਗ੍ਰਿਫਤਾਰੀ ਦਊਂਗਾ ਮੈਨੂੰ ਕੋਈ ਧਾਰਾ ਲਾ ਦਿਓ ਕਿਸੇ ਜੇਲ੍ਹ ਚ ਭੇਜ ਦਿਓ ਕੋਈ ਪਰਵਾਹ ਨਹੀਂ ਪਰ ਆ ਨਾਜਾਇਜ਼ ਕਿਸੇ ਦੇ ਬੱਚਿਆਂ ਦੀਆਂ ਜ਼ਿੰਦਗੀਆਂ ਖਰਾਬ ਕਰ ਲਈਆਂ ਇਹ ਥੋੜੇ ਵਰਗਿਆਂ ਤੋਂ ਆਸ ਨਹੀਂ ਸੀ ਪਰ ਇਹਦੇ ਨਾਲ ਕੋਈ ਫਰਕ ਨਹੀਂ ਪੈਣਾ ਸਾਡੇ ਨਾਲ ਹਜ਼ਾਰਾਂ ਲੱਖਾਂ ਲੋਕ ਜੁੜੇ ਆ ਉਹ ਲੋਕ ਜਿਹੜੇ ਆ ਜਿਨ੍ਹਾਂ ਨੇ ਸਰਦਾਰ ਬੈਂਤ ਸਿੰਘ ਜੀ ਵੇਲੇ ਨਾਲ ਗੋਲੀਆਂ ਤੋਂ ਨਹੀਂ ਡਰੇ ਇਹ ਉਹਨਾਂ ਦੀਆਂ ਅੱਗੇ ਪੀੜ੍ਹੀਆਂ ਨੇ ਇਹਨਾਂ ਨੇ ਐ ਡਰਨਾ ਨਹੀਂ ਤੁਸੀਂ ਕੀ ਕੇਸ ਕੀ ਆ ਬੇਲ ਹੋ ਜੂਗੀ ਕੋਰਟ ਚੋਂ ਦੋ ਦਿਨ ਬਾਅਦ ਛੁੱਟੇ ਹੋਣਗੇ ਚਾਰ ਦਿਨ ਬਾਅਦ ਛੁੱਟੇ ਹੋਣਗੇ ਫਿਰ ਕੀ ਹੋ ਜੂਗਾ ਉਹਦੇ ਨਾਲ ਪਰ ਮੈਂ ਉਹ ਸਾਰਿਆਂ ਦੇ ਹੱਥ ਜੋੜ ਕੇ ਮੈਂ ਜਿੰਨੇ ਵੀ ਚ ਰਜੀਵ ਰਾਜਾ ਨੇ ਚਾਹੇ ਹੋਰ ਰਾਤ ਨੂੰ ਅ ਜਿੰਨੇ ਵੀ ਗ੍ਰਿਫਤਾਰੇ ਕਰਨਗੇ ਜਾਂ ਕੱਲ ਨੂੰ ਕਰਨਗੇ ਮੈਂ ਇੱਕ ਉਹਨਾਂ ਦੇ ਮਾਪੇ-ਬਾਪ ਤੋਂ ਹੱਥ ਜੋੜ ਕੇ ਉਹਨਾਂ ਦੇ ਪਰਿਵਾਰ ਤੋਂ ਮੈਂ ਮਾਫੀ ਮੰਗਣਾ ਚਾਹੁੰਦਾ ਵੀ ਤੁਹਾਨੂੰ ਮੇਰੇ ਨਾਲ ਮੇਰੇ ਨਾਲ ਖੜਨ ਦਾ ਜਿਹੜਾ ਔਖ ਮੈਂ ਅੱਜ ਆ ਕੁਕਤਣਾ ਪੈ ਰਿਹਾ ਉਹ ਮੈਂ ਜਰੂਰ ਤੁਹ ਤੋਂ ਮਾਫੀ ਮੰਗਦਾ ਉਹਦਾ ਮੈਂ ਤੁਹਾਨੂੰ ਇਹ ਵੀ ਯਕੀਨ ਦਵਾਉਂਦਾ ਪਰਮਾਤਮਾ ਕਰੇਗਾ ਉਹਦਾ ਹਿਸਾਬ ਤੁਹਾਡੇ ਬੇਟਿਆਂ ਦਾ ਤੁਹਾਡੇ ਬੱਚਿਆਂ ਦਾ ਹਿਸਾਬ ਆ ਜਿਹੜਾ ਉਹ ਪਰਮਾਤਮਾ ਤੇ ਲੋਕ ਤੇ ਮੈਂ ਲਊਗਾ ਇਸ ਕਰਕੇ ਮੈਨੂੰ ਤੁਸੀਂ ਇਸ ਗੱਲ ਲਈ ਮaaf ਕਰਨਾ ਵੀ ਮੇਰੇ ਕਰਕੇ ਜਿਹੜੀ ਵੱਡੀ ਹਾਰ ਹੋਈ ਆ ਆਮ ਆਦਮੀ ਦੀ ਤੇ ਇਹ ਜਿਹੜਾ ਪੰਜਾਬੀ ਆਪਣੇ ਆਪ ਨੂੰ ਸੀਐਮ ਕਹਾਉਂਦਾ ਤੇ ਦੋਨੋਂ ਬਹਿ ਕੇ ਜਿਹੜੇ ਇਹ ਬੱਚਿਆਂ ਨੂੰ ਚਕਵਾ ਰਹੇ ਆ ਇਹ ਵਰਦੀ ਵਾਲਿਆਂ ਨੂੰ ਵੀ ਮੈਂ ਹੈਰਾਨ ਆ ਮੇਰੇ ਬੜੀ ਇੱਜ਼ਤ ਮੰਚ ਅੱਜ ਵੀ ਹੈਗੀ ਰਹੂਗੀ ਵੀ ਪਰ ਕੁਝ ਅਫਸਰ ਹੁੰਦੇ ਆ ਜਿਹੜੇ ਜਿਹੜੇ ਬਹੁਤ ਛੋਟੀਆਂ ਪੋਸਟਿੰਗਾਂ ਪਿੱਛੇ ਬਹੁਤ ਛੋਟੇ ਅਹੁਦਿਆਂ ਪਿੱਛੇ ਇਹ ਕੰਮ ਕਰਦੇ ਆ ਤੇ ਮੈਂ ਉਹਨਾਂ ਨੂੰ ਵੀ ਇਹ ਕਹਿਣਾ ਚਾਹਨਾ ਵੀ ਤੁਹਾਡੇ ਵੀ ਪਰਿਵਾਰ ਨੇ ਤੁਹਾਡੇ ਵੀ ਬੱਚੇ ਆ ਕਿਸੇ ਨਾਲ ਬੇਇਨਸਾਫੀ ਨਾ ਕਰੋ ਇਹਦੇ ਪਿੱਛੇ ਰਹਿ ਕੇ ਤੁਸੀਂ ਤਾਂ ਰਹਿਣਾ ਏ ਇਹਨੇ ਤਾਂ ਚਲੇ ਜਾਣਾ ਜਾਂ 27 ਜਾਂ 27 ਤੋਂ ਪਹਿਲਾਂ ਇੰਦੀ ਤਾਂ ਛੁੱਟੀ ਹੋ ਜਾਣੀ ਆ ਤੁਸੀਂ ਅੱਗੇ ਵੀ ਨੌਕਰੀਆਂ ਕਰਨੀਆਂ ਤੁਸੀਂ ਵਰਦੀ ਇਸ ਲਈ ਪਾਈ ਆ ਵੀ ਇਨਸਾਫ ਦੇਣਾ ਏ ਪਰ ਜਿਹੜਾ ਤੁਸੀਂ ਇਹ ਬੱਚਿਆਂ ਨਾਲ ਇਹ ਛੋਟੇਆ ਬੱਚਿਆਂ ਨਾਲ ਉਹਨਾਂ ਦੀ ਜ਼ਿੰਦਗੀ ਖਰਾਬ ਕਰਨ ਲੱਗੇ ਹੋ ਲੱਭ ਲੱਭ ਕੇ ਰੇਡਾਂ ਮਾਰ ਰਹੇ ਹੋ ਲੱਭ ਲੱਭ ਕੇ ਉਹਨਾਂ ਨੂੰ ਚੱਕ ਰਹੇ ਹੋ ਤੇ ਰਜੀਵ ਰਾਜਾ ਹਮੇਸ਼ਾ ਪਰਿਵਾਰ ਦਾ ਹਿੱਸਾ ਏ ਮੈਂ ਉਹਦੀ ਵਾਈਫ ਉਹਦੇ ਬੱਚਿਆਂ ਨੂੰ ਉਹਦੇ ਪੇਰੈਂਟਸ ਨੂੰ ਕਹਿਣਾ ਚਾਹੁੰਦਾ ਹੁਣੀ ਮੇਰੀ ਗੱਲ ਹੋਈ ਆ ਕਿਉਂਕਿ ਉਹ ਉਹ ਮੈਂ ਕਹਾਂ ਜੀ ਇਹ ਮੇਰੇ ਕਰਕੇ ਆ ਤੁਹਾਡਾ ਬੱਚਾ ਇਹ じゃ ਕਿੱਥੇ ਆ ਉਤ ਆਪ ਤੁਹਾਡੀ ਕਰੋੜਾਂ ਦੀਆਂ ਇੰਡਸਟਰੀਆਂ ਐ ਮੈਨੂੰ ਮਾਫ ਕਰਦੇਓ ਮੇਰੇ ਕਰਕੇ ਤੁਹਾਨੂੰ ਇਹ ਸਹਿਣਾ ਪੈ ਰਿਹਾ ਪਰ ਮੈਂ ਫੇਰ ਕਹਿਣਾ ਇਹ ਜੇ ਲੜਾਈ ਸ਼ੁਰੂ ਕੀਤੀ ਆ ਤਾਂ ਭਾਈ ਸਾਹਿਬ ਹਿੱਕ ਚ ਵੱਜਣਾ ਸਿੱਖੋ ਇਹ ਪਿੱਛੋਂ वार ਕਰਕੇ ਭਗਵੰਤ ਮਾਨਸਿਆਂ ਇਹ ਪੰਜਾਬ ਨਹੀਂਗਾ ਫਿਰ ਫਿਰ ਇਹ ਲੜਾਈ ਇਹ ਚੂਹਿਆਂ ਗਿੱਦਣਾਂ ਵਾਲੀ ਲੜਾਈ ਆ ਇਹ ਪੰਜਾਬ ਆ ਜੇ ਕਰਨੀ ਆ ਤਾਂ ਮੁੰਡੇ ਆ ਕੇ ਕਰ ਮੈਂ ਆਪ ਮੂਰੇ ਆਉਂਗਾ ਪਾਰਲੀਮੈਂਟ ਦਾ ਸੈਸ਼ਨ ਖਤਮ ਹੋ ਜੇ ਤੇ ਮੈਂ ਆਪ ਕੋਠੀ ਦੇ ਬਾਹਰ ਗੇਟ ਖੋਲ ਨਹੀਂ ਅੰਦਰ ਆ ਕੇ ਗੱਲ ਕਰ ਲੂੰਗਾ ਨਹੀਂ ਖੋਲੇਗਾ ਬਾਹਰ ਮੀਡੀਆ ਮੂਰੇ ਗੱਲ ਕਰੂੰਗਾ ਤੇ ਇਸ ਕਰਕੇ ਆਪਣੀ ਜਿਹੜੀ ਵੀ ਇਹ ਹਰਕਤ ਕੀਤੀ ਆ ਇਹ ਤੁਹਾਨੂੰ ਮੁਬਾਰਕਬਾਦ ਤੁਹਾਡੀ ਆਮ ਆਦਮੀ ਨੂੰ ਮੁਬਾਰਕਬਾਦ ਪਰ ਮੈਂ ਇਹ ਇਸ ਕਰਕੇ ਗੱਲ ਕੀਤੀ ਮੈਂ ਤੇਰੇ ਕਰਕੇ ਨਹੀਂ ਗੱਲ ਕੀਤੀ ਨਾ ਮੈਂ ਕਿਸੇ ਪੁਲਿਸ ਅਫਸਰਾਂ ਕਰਕੇ ਕੀਤੀ ਆ ਇਹ ਗੱਲ ਮੈਨੂੰ ਕਰਨੀ ਤਾਂ ਪਈ ਵੀ ਉਹ ਬੱਚਿਆਂ ਦੇ ਉਹ ਬੱਚਿਆਂ ਦੇ ਜਿਨ੍ਹਾਂ ਦੇ ਤੁਸੀਂ ਐਡੜੀਆਂ ਐਫਆਈਆਰ ਪਰਚੇ ਦਰਜ ਕੀਤੇ ਆ ਲੁਟੇਰਾ ਬਣਾਇਆ ਉਹਨਾਂ ਨੂੰ ਗੁੰਡੇ ਬਣਾਇਆ ਐਕਸੋਸ਼ੀਸਟ ਬਣਾਇਆ ਉਹਨਾਂ ਦੇ ਪਰਿਵਾਰਾਂ ਤੇ ਉਹਨਾਂ ਦੇ ਕੀ ਅਸਰ ਪਊਗਾ ਉਹਨਾਂ ਦੇ ਬੱਚਿਆਂ ਤੇ ਕੀ ਅਸਰ ਪਊਗਾ ਇਸ ਕਰਕੇ ਮੈਨੂੰ ਇਹ ਗੱਲ ਕਹਿਣੀ ਪਈ ਬੋਲਣਾ ਪਿਆ ਇੰਨੀ ਰਾਤ ਨੂੰ ਤੇ ਅਗਲੀ ਗੱਲ ਦੇਖਾਂਗੇ ਕੀ ਸਵੇਰੇ ਕਿਹੜੇ-ਕਿਹੜੇ ਬੱਚੇ ਨੌਜਵਾਨ ਤੁਸੀਂ ਹੋਰ ਚੱਕਦੇ ਹੋ ਫੜਦੇ ਹੋ ਕਿਉਂਕਿ ਜੀਨੇ ਆਪਣੇ ਬੱਚਿਆਂ ਦਾ ਪ੍ਰਵਾਨਨਾ ਕੀਤੀ ਹੋਵੇ